ਇਮੇਜਿਨ ਕਰੋ ਆਪਾਂ ਸਵੇਰ ਸਾਢੇ ਪੰਜ ਵਜੇ ਉੱਠੇ ਆ, ਸਵੇਰ ਸਵੇਰ ਨੀਂਦ ਖੁੱਲੀ ਆ ਤੇ ਤੁਹਾਡੇ ਮੂਹਰੇ ਇਹੋ ਜਿਹਾ ਵਿਊ ਆ। ਚਾਰੇ ਪਾਸੇ ਹਰਿਆਲੀ ਆ, ਸਾਹਮਣੇ ਸਮੁੰਦਰ ਆ, ਛੱਲਾਂ ਪੈਂਦੀਆਂ ਥੋੜੀਆਂ ਥੋੜੀਆਂ ਮੱਠੀਆਂ ਮੱਠੀਆਂ, ਨਾਰੀਅਲ ਦੇ ਦਰਖਤ ਆ ਨਿਰੇ ਭਰੇ ਵੇ ਤੇ ਠੰਡੀ ਠੰਡੀ ਹਵਾ ਵਗਦੀ ਆ, ਪੂਰੀ ਠੰਡੀ ਠੰਡੀ ਨਜ਼ਾਰੇ ਵਾਲੀ, ਤੇ ਸਾਹਮਣੇ ਉਹ ਸੂਰਜ ਚੜ੍ਹੀ ਜਾਂਦਾ ਹੈ। ਤਾਂ ਸਵਾਗਤ ਆ ਤੁਹਾਡੇ ਸਾਰਿਆਂ ਦਾ ਇੱਕ ਹੋਰ ਨਵੀਂ ਤਕੜੀ ਵੀਡੀਓ ਦੇ ਵਿੱਚ। ਸਵਾਗਤ ਆ ਤੁਹਾਡੇ ਸਾਰਿਆਂ ਦਾ polilio island Philippines ਦੇ ਵਿੱਚ। ਤਾਂ ਅੱਜ ਹੁਣੀ ਮੈਂ ਸਾਢੇ ਪੰਜ ਵਜੇ ਉੱਠ ਖੜਿਆ ਏ, ਇਹ ਤਾਂ ਹਜੇ ਵੀ ਸਾਰੇ ਸੁੱਤੇ ਪਏ ਆ ਤੇ ਇਹਨਾਂ ਇਹਨਾਂ ਦੇ ਰਿਲੇਟਡ ਹੀ ਥੋੜ੍ਹੀਆਂ ਜਿਹੀਆਂ ਗੱਲਾਂ ਕਰਨੀਆਂ ਸੀਗੀਆਂ। ਤੇ ਮੈਂ ਚੰਗਾ ਰਹਿ ਗਿਆ ਕੱਲ੍ਹ ਜਿਹੜੀ ਹੱਥ ਨੇ ਕੌਫੀ ਨਹੀਂ ਪੀਤੀ ਸੀ ਇਹਨਾਂ ਨੇ ਉਦੋਂ ਚੜ੍ਹਨ ਤੋਂ ਪਹਿਲਾਂ, ਜਹਾਜ਼ ਫੈਰੀ ਚੜ੍ਹਨ ਤੋਂ ਪਹਿਲਾਂ ਇਹਨਾਂ ਨੇ ਤਾਂ ਕੌਫੀ ਪੀ ਲਈ ਸਾਰਿਆਂ ਨੇ ਇੱਕ ਇੱਕ, ਡਗਾੜੇ ਵਾਲੇ ਨੇ ਤੇ ਦੂਜੇ ਨੇ ਜ਼ਿਆਦਾ ਪੀ ਲਈ ਉਹਨਾਂ ਨੇ। ਇਹ ਤੋਂ ਬਾਅਦ 'ਚ ਇੱਕ ਹੋਰ ਆਰਡਰ ਕੀਤੀ ਸੀ, ਉਹਦੇ ਵਿੱਚੋਂ ਵੀ ਅੱਧੀ ਅੱਧੀ ਕਰ ਲਈ। ਤੇ ਇਹਨਾਂ ਨੇ, ਮੈਂ ਤਾਂ ਜਹਾਜ਼ ਦੇ ਵਿੱਚ ਵੀ ਹੈੱਡਫੋਨ ਲਾ ਕੇ ਸੌਂ ਗਿਆ ਉੱਥੇ, ਜਦੋਂ ਅੱਧੇ ਕੁ ਰਾਹ ਪਹੁੰਚ ਗਏ ਸੀਗੇ ਲਗਭਗ, ਤੇ ਉਦੋਂ ਮੈਨੂੰ ਨੀਂਦ ਜਿਹੀ ਆਉਣ ਲੱਗ ਗਈ, ਹੈੱਡਫੋਨ ਲਾ ਕੇ ਸੌਂ ਗਿਆ। ਤੇ ਇਹ ਤੋਂ ਬਾਅਦ 'ਚ ਇਹਨਾਂ ਨੇ ਖਬਰੂ ਪਾਇਆ ਉੱਥੇ ਬਈ, ਸਪੀਕਰ ਜਿਹੜਾ ਹੁੰਦਾ ਆਪਣੇ ਕੋਲ ਉਹ ਵੀ ਛੱਡ ਲਿਆ ਇਹਨਾਂ ਨੇ ਕੁਰਸੀਆਂ ਥੱਲੇ ਰੱਖ ਕੇ, ਇਕੱਠ ਬਥੇਰਾ ਸੀ ਤੇ ਟਿਕਣ ਹੀ ਨਾ, ਜਮਾਂ ਹੀ ਨਹੀਂ ਟਿਕੇ, ਤੁਹਾਨੂੰ ਮੈਂ ਦੱਸਦਾ ਜਮਾਂ ਵੀ ਨਹੀਂ ਟਿਕੇ। ਤੇ ਫਿਰ ਆਏ ਆ, ਆ ਕੇ ਅਸੀਂ ਇੱਥੇ ਲੀੜੇ ਲੂੜੇ ਸੈੱਟ ਕੀਤੇ, ਸਾਰਾ ਕੁਝ ਕੀਤਾ ਵਧੀਆ। ਤੇ ਇਹ ਤੋਂ ਬਾਅਦ 'ਚ ਅਸੀਂ ਰੋਟੀਆਂ ਖਾਣ ਲੱਗ ਗਏ ਜਿਹੜੀਆਂ ਆਪਾਂ ਲਿਆਂਦੀਆਂ ਸੀ ਮਿੱਸੀਆਂ ਰੋਟੀਆਂ ਘਰੋਂ, ਤਾਂ ਉਹ ਖਾ ਲਈਆਂ। ਤੇ ਉਸ ਤੋਂ ਬਾਅਦ ਗੇੜਾ ਕੱਢਣ ਉੱਠ ਗਏ, ਕਹਿੰਦੇ ਅਸੀਂ ਗੇੜਾ ਕੱਢ ਕੇ ਆਉਂਦੇ ਹਾਂ ਇੱਥੇ ਸਮੁੰਦਰ 'ਤੇ। ਰਾਤ ਨੂੰ ਕੁਛ ਦੀਂਹਦਾ ਤਾਂ ਹੈ ਨਹੀਂ ਸੀ ਹਨੇਰੇ ਦੇ ਵਿੱਚ, ਤਾਂ ਗੇੜਾ ਗੂੜਾ ਕੱਢ ਕੇ ਇਹ ਤੋਂ ਬਾਅਦ 'ਚ ਫੇਰ ਇੱਥੇ ਕੌਫੀ ਦੀ ਮਸ਼ੀਨ ਲੱਗੀ ਵੀ ਆ, ਉਹ ਕੋਇਨ ਪਾਓ ਤੇ ਉਹ ਕੌਫੀ ਨਾਲ ਦੀ ਨਾਲ ਕਢਾ ਦਿੰਦੀ ਆ। ਤੇ ਇਹਨਾਂ ਨੇ ਇੱਕ ਇੱਕ ਕੌਫੀ ਉਦੋਂ ਫੇਰ ਪੀ ਲਈ। ਘੱਟੋ ਘੱਟ ਟਾਈਮ ਹੋਊਗਾ ਬਾਰਾਂ ਇੱਕ ਦਾ। ਤੇ ਰਾਤ ਨੂੰ ਇਹ ਫਿਰ ਸਾਰੇ ਫੇਰ ਵੀ ਨਹੀਂ ਟਿਕੇ ਤੇ ਮੈਂ ਸੌਂ ਗਿਆ ਪਹਿਲਾਂ ਆ ਕੇ ਇਹਨਾਂ ਤੋਂ। ਮੈਂ ਕਿਹਾ ਤੁਸੀਂ ਚੜ੍ਹਿਆ ਤੇ ਮੈਂ ਜਾਂਦਾ ਏ ਪਹਿਲਾਂ ਕਮਰੇ 'ਚ। ਤੇ ਵਾਹਵਾ ਟਾਈਮ ਥੱਲੇ ਗੇੜੇ ਗੂੜੇ ਕੱਢਦੇ ਰਹੇ, ਬਾਅਦ 'ਚੋਂ ਆ ਕੇ ਫਿਰ ਸੌਂ ਗਏ। ਇਹ ਪਏ ਫੇਰ ਵੀ ਨਹੀਂ ਗਏ, ਰੌਲਾ ਪਾਉਣ ਲੱਗ ਗਏ। ਫਿਰ ਐਂ ਪਿਆਂ ਪਿਆਂ ਤੋਂ ਇੱਕੇ ਦਮ ਹੀ ਮਣੀ ਉੱਠ ਖੜਾ, ਹਾਈਪਰ ਬਾਲਾ ਜ਼ਿਆਦਾ ਉਹ, ਤੇ ਕੌਫੀ ਨਾਲ ਤਾਂ ਉਹ ਹੋਰ ਵੀ ਹਿੱਲ ਜਾਂਦਾ ਏ। ਤਾਂ ਉਹ ਇੱਕੇ ਦਮ ਆ ਕੇ ਉਹ ਨਹਾਉਣ ਵੜ ਗਿਆ ਤੇਰਾ ਯਾਰ ਅੱਧੀ ਰਾਤ ਨੂੰ, ਘੱਟੋ ਘੱਟ ਇੱਕ ਡੇਢ ਦਾ ਟਾਈਮ ਹੋਊਗਾ। ਤੇ ਉਹ ਨਹਾਈ ਆ, ਉੱਚੀ ਉੱਚੀ ਗਾਣੇ ਗਾਉਣ ਲੱਗ ਗਿਆ। ਨੀਂਦ ਉਹਦੇ ਵੇਲੇ ਵੀ ਨਹੀਂ ਚੰਗੀ ਤਰ੍ਹਾਂ ਨਹੀਂ ਆਈ ਨੀਂਦ ਮੈਨੂੰ। ਨੀਂਦ ਆਈ ਹੋਊਗੀ ਦੋ ਕੁ ਵਜੇ, ਮੈਂ ਵਧੀਆ ਨਜ਼ਾਰੇ ਨਾਲ ਪਾਸੇ ਪੂਸੇ ਲੈ ਕੇ ਆਏ ਸੌਂ ਗਿਆ। ਤੇ ਹੁਣ ਮੈਂ ਸਿੱਧੇ ਹੀ ਉੱਠ ਖੜਿਆ ਤੇ ਹੁਣ ਇਹ ਸਾਰੇ ਸੁੱਤੇ ਪਏ ਆ, ਜਮਾਂ ਹੀ ਨਹੀਂ ਕੋਈ ਹਿੱਲਣ ਦਾ ਨਾਂ ਹੀ ਨਹੀਂ ਲੈ ਰਹੇ। ਬਾਕੀ ਇਹਨਾਂ ਦੇ ਹੈਗਾ ਇੱਥੇ ਪ੍ਰਾਈਵੇਟ ਪੂਲ ਵੀ ਬਣਿਆ ਵਾ ਏ, ਉਹ ਵੀ ਆਪਾਂ ਐਕਸੈਸ ਲੈ ਸਕਦੇ ਆ। ਤੇ ਹੁਣ ਕਮਰੇ ਹਜੇ ਵੀ ਸਾਰੇ ਬੰਦ ਪਏ ਸੀ, ਉਸੇ ਚੱਲੀ ਜਾਂਦੇ, ਇਹਦਾ ਮਤਲਬ ਹਜੇ ਵੀ ਸਾਰੇ ਕਮਰਿਆਂ ਦੇ ਵਿੱਚ ਹੀ ਪਏ ਆ। ਥੱਲੇ ਲੋਕ ਤੰਬੂ ਤੰਬੂ ਵੀ ਲਾਈ ਬੈਠੇ ਸੀਗੇ।
ਤੇ ਉਹਨਾਂ ਬਾਕੀ ਅੱਜ ਆਪਣੇ ਕੋਲ ਸਾਰਾ ਦਿਨ ਹੋਊਗਾ ਆਈਲੈਂਡ ਐਕਸਪਲੋਰ ਕਰਨ ਵਾਸਤੇ। ਹੁਣ ਸਾਡਾ ਦੋ ਭੰਤਾ ਯਾਰ ਅੱਜ ਦਾ ਏ, ਕਿਉਂਕਿ ਕਹਿੰਦੇ ਆ ਫਿਰ ਕੱਲ੍ਹ ਨੂੰ ਵੀ ਉੱਠ ਜਾਂਗੇ ਜੇ ਆਪਣੇ ਕੋਲ ਅੱਜ ਵਧੀਆ ਲੱਗਿਆ ਵੀ ਹੋਰ ਬੀਚ ਵਗੈਰਾ ਤੇ ਵੀ ਜਾਣਾ ਹੋਇਆ ਤਾਂ ਹੋ ਸਕਦਾ ਵੀ ਕੱਲ੍ਹ ਨੂੰ ਸੁਬਾਹ ਵਾਲੇ ਫੈਰੀ ਤੇ ਚੜ੍ਹ ਜਾਈਏ ਅਸੀਂ, ਵੀ ਕੱਲ੍ਹ ਨੂੰ ਦਿਨੇ ਪਹੁੰਚ ਜਾਂਗੇ ਘਰੇ, ਤੇ ਨਹੀਂ ਤਾਂ ਫਿਰ ਅੱਜ ਸ਼ਾਮ ਨੂੰ ਹੀ ਅਸੀਂ ਚੜ੍ਹ ਜਾਂਗੇ ਵੇਲੇ ਨਾਲ ਹੀ। ਵੀਡੀਓ ਦੇ ਐਂਡ ਦੇ ਵਿੱਚ ਸਾਰਾ ਬਜਟ ਦੱਸੂਗਾ ਸਾਡਾ ਕਿੰਨਾ ਕਿੰਨਾ ਖਰਚਾ ਆਇਆ। ਜਮਾਂ ਬਜਟ ਫਰੈਂਡਲੀ ਉਹ ਹੋਈ ਆ ਸਾਡੀ ਟ੍ਰਿਪ ਆਹ। ਜਿਹੜੇ Philippines ਦੇ ਵਿੱਚ ਵੀਰ ਰਹਿੰਦੇ ਆ ਉਹਨਾਂ ਨੂੰ ਬਹੁਤ ਜ਼ਿਆਦਾ ਮਦਦ ਮਿਲਣੀ ਆ, ਤੇ ਆਪਣੇ ਜਿਹੜੇ ਅੱਗੇ ਆ ਉਹ ਇਨਫਾਂਤੇ ਹੀ ਆ ਕੇ ਮੁੜ ਜਾਂਦੇ ਆ ਸਿਰਫ। ਇਹ ਇਨਫਾਂਤੇ ਤੋਂ ਥੋੜ੍ਹਾ ਜਿਹਾ ਅਗਾਂਹ ਏ ਆਪਣੇ ਇਨਫਾਂਤਾ ਕੈਸਨ, ਉਹ ਤਾਂ ਹੁਣ ਜਮਾਂ ਬੇਕਾਰ ਹੋ ਗਿਆ ਬੀਚ ਉੱਥੇ ਤਾਂ। ਉਹ ਹੁਣ ਉਹਨਾਂ ਨੇ ਜਦੋਂ ਦਾ ਆਹ ਪਿਛਲੀਆਂ ਵੋਟਾਂ ਪਾਈਆਂ ਸੀ, ਪਿਛਲੀਆਂ ਤੋਂ ਪਿਛਲਾ, ਤੇ ਉਹ ਜਿਹੜਾ ਦੂਜਾ ਪਾਣੀ ਸੀਗਾ ਇਨਫਾਂਤੇ ਦਾ ਸਾਰਾ ਆਹ ਗਟਰ ਵਗੈਰਾ ਵਾਲਾ ਪਾਣੀ, ਉਹ ਵੀ ਉਹਨਾਂ ਨੇ ਸਮੁੰਦਰ 'ਚ ਹੀ ਛੱਡਤਾ ਸਿੱਧਾ ਹੀ। ਉਹ ਹੁਣ ਸਾਰਾ ਕਾਲਾ ਹੀ ਹੋਇਆ ਪਿਆ ਪਾਣੀ, ਉੱਥੇ ਨਹਾਉਣ ਦਾ ਕੋਈ ਫਾਇਦਾ ਨਹੀਂ ਹੈ। ਕੂੰ ਇਕੱਠ ਬਹੁਤ ਜ਼ਿਆਦਾ ਹੁੰਦਾ ਹੈ। ਤੇ ਇੱਕ ਤੁਸੀਂ ਪਿਛਲੀ ਵੀਡੀਓ 'ਚ ਵੇਖਿਆ ਹੋਊਗਾ ਜਿਹੜੀ ਉਹ ਆਪਣੀ ਪੱਚੀਆਂ ਮਿੰਟਾਂ ਦਾ ਵਲੌਗ ਪਾਇਆ ਵਾ, ਜਿੱਥੇ ਮਣੀ ਨੂੰ ਪਹਿਲੀ ਵਾਰ ਸਮੁੰਦਰ 'ਤੇ ਲੈ ਕੇ ਗਏ ਸੀ। ਉੱਥੇ ਬੀਚ ਦਾ ਹਾਲ ਤੁਸੀਂ ਸਾਰੇ ਦਾ ਵੇਖਿਆ ਹੀ ਹੋਣਾ ਹੈ। ਪਰ ਜਿਹੜੇ ਪ੍ਰਾਈਵੇਟ ਆ ਉਹ ਵੀ ਨਹੀਂ ਇੰਨੇ ਸਾਫ਼, ਦੂਜੇ ਤਾਂ ਹੋਣੇ ਹੀ ਕਾਹਦੇ ਆ ਪਬਲਿਕ ਦਾ। ਹਾਂ, ਬਣੇ ਰਹੋ ਵੀਡੀਓ ਦੇ ਵਿੱਚ। ਹੁਣ ਕੇਰਾ ਮੈਂ ਵੀ ਸੈੱਟ ਵੈਟ ਹੋ ਲਾਂ, ਫਰੈਸ਼ਨ ਅਪ ਹੋ ਗਏ। ਇਹ ਗੱਲ ਤਾਂ ਸਹੀ ਆ, ਇਹ ਨਹੀਂ ਲਿਆਉਣ ਵਾਲੇ ਕਿਤੇ ਵੀ। ਹੁਣ ਅਸੀਂ ਬਾਇਨ ਦੇ ਵਿੱਚ ਜਾ ਕੇ ਆਏ ਆ ਉੱਥੋਂ,
ਆਹ ਤਾਂ ਇੱਥੇ ਤੱਕ ਰੌਲਾ ਪਾਈ ਜਾਂਦੇ ਭੈਣ ਚੋ, ਵੇਖੀ ਓਏ।
ਕਿੰਨਾ ਉੱਚੀ ਸੁਣਦਾ। ਹੁਣ ਅਸੀਂ ਬਾਇਨ ਦੇ ਵਿੱਚ ਜਾ ਕੇ ਆਏ ਆ, ਉੱਥੋਂ ਬ੍ਰੈਡ ਵਗੈਰਾ ਮਿਲੇ ਆ ਤੇ ਕੌਫੀ ਅਸੀਂ ਇੱਥੋਂ ਲੈ ਰਹੇ ਆ। ਤੇ ਇਹ ਤੋਂ ਬਾਅਦ ਕੇਰਾਂ ਖਾ ਪੀ ਕੇ ਫੇਰ ਵੇਖਦੇ ਆ ਕੀ ਮਾਹੌਲ ਆ, ਹੋਰ ਕਿਤੇ ਜਾਵਾਂਗੇ ਜਾਂ ਨਹੀਂ। ਹਾਂ ਯਾਰ, ਇਹ ਨਹੀਂ ਕਿਤੇ ਲਿਆਉਣ ਵਾਲੇ। ਇਹਦੇ ਵਿੱਚ ਦਸ ਰੁਪਏ ਪੈਂਦੇ ਆ ਆਹ ਵਾਲੇ, ਦੋ ਢਾਲੇ ਪੀ ਕੇ ਆ ਫਿਰ ਉਹ ਹੋ ਜਾਂਦੀ ਆ, ਆਹ ਭਰੀ ਜਾਂਦੀ ਆ।
ਕੀ ਹੋ ਜਾਂਦੀ ਆ? ਮੈਂ ਤਾਂ ਉਹ ਵੀ ਨਹੀਂ ਰਾਤ ਵਾਲੀ ਓਏ। ਉਹ ਕੀ ਹੋ ਜਾਂਦੀ ਆ?
ਮੈਂ ਤਾਂ ਸਾਲਾ ਮੇਰੀ ਸੀਗਾ ਕੈਪੂਚੀਨੋ।
ਤੂੰ ਫੇਰ ਪਾਲਾ ਕੈਪੂਚੀਨੋ।
ਦੇਖ ਲਈ ਆਹ ਦੇ ਦੇ।
ਓਏ ਆਹ ਰੁਕਦਾ ਜਾ, ਕੱਢੀ ਜਾਂਦੇ ਆ। ਆਹ ਹਲਕੇ ਵਾਂਗੂ ਪਏ ਆ, ਰਿਹਾ ਹੀ ਨਹੀਂ ਜਾਂਦਾ ਖਾਣੇ ਬਿਨਾਂ। ਸਾਰਿਆਂ ਦਾ ਮਿੱਠੇ ਦਾ ਰੌਲਾ ਏ, ਲਾਲੇ ਕਿਉਂ ਨਹੀਂ ਨੇ ਮਿੱਠਾ ਨਹੀਂ ਲਿਆਏ, ਉਹ ਨਹੀਂ ਕੀਤਾ, ਬਿਸਕੁਟ ਵਗੈਰਾ ਜਾਂ ਖੁੱਲੇ ਨਹੀਂ ਕੁਛ। ਤੇ ਮੈਨੂੰ ਪ੍ਰੋਟੀਨ ਦੀ ਟੈਨਸ਼ਨ ਹੋਈ ਪਈ ਆ, ਕਿਵੇਂ ਪੂਰਾ ਕਰਾਂਗੇ।
ਸਾਨੂੰ ਵੀ ਹੈਗੀ ਆ।
ਤੈਨੂੰ ਕਦੀ ਪ੍ਰੋਟੀਨ
ਮੈਂ ਤੇ ਲਗਾੜੇ ਨੂੰ ਟੈਨਸ਼ਨ ਕਿੰਨੀ ਪ੍ਰੋਟੀਨ ਦੀ।
ਪ੍ਰੋਟੀਨ ਤੈਨੂੰ ਕਦੀ, ਤੂੰ ਭਲਵਾਨ ਬੰਦਾ, ਉਹਨੂੰ ਕਦੀ ਆ। ਨੂੰ ਫੋਟੋ ਸ਼ੂਟ ਕਰਦਿਆਂ ਨੂੰ ਇੱਥੇ ਹੀ ਅੱਠ ਤੋਂ ਉੱਤੇ ਟਾਈਮ ਹੋ ਗਿਆ। ਊਂ ਖਾ ਪੀ ਕੇ ਹਟਿਆ। ਆਵੇ ਇੱਥੇ ਕਹਿੰਦੇ ਲੋਕੇਸ਼ਨ ਵਧੀਆ ਵੇ, ਚੱਡਿਆ ਸਰੀਰ ਵੇਖੋ ਬਈ।
ਹੁਣ ਫੇਰ ਇੱਕ ਵਾਰੀ ਬਣਾ ਕੇ ਲਿਆ ਕੰਮ।
ਓਏ ਐਨਕ ਨਾ ਖਿੱਚੀ ਆਹ ਏ, ਇਹ ਤਾਂ ਲਾ ਸਕਦਾ ਮੈਂ।
ਆਵੇ ਤਿੰਨਾਂ ਮਹੀਨੇ ਦੀ ਪ੍ਰੋਸੈਸ ਇਹ ਨਿਗਾਲੀਆਂ ਭੈਣ ਨਿਗਾਲੀਆਂ।
ਮੂੰਹ ਹੱਥ ਦਾ
ਉਹ ਆਹੋ, ਇਹ ਹੋਰ ਹੀ ਹੁੰਦਾ।
ਅਸੀਂ ਥੱਲੇ ਜਾਂਦੇ ਆ, ਕਦੋਂ ਦੇ ਜਾਣਦੇ ਨਹੀਂ ਗਏ, ਐ ਫੋਟੋਆਂ ਖਿੱਚਣ ਆਏ ਆ।
ਭਾਵੇਂ ਅੱਖ ਝਾਲਦਾ ਹੋਇਆ ਸੋਹਣੀ ਫੋਟੋ ਆ ਗਈ ਆ ਬਹੁਤ ਸੋਹਣੀ।
ਤੇ ਵਾ ਚੱਲ ਚੱਲ ਗਏ ਥੱਲੇ ਨਾ, ਰੌਣਕ ਮੇਲਾ ਵੇਹਨੇ ਆ।
ਇੱਕ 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 ਹੋਰ ਆ ਮੈਂ ਇੱਕ ਮੇਰੀ ਆ ਕੇ।
ਮੈਨੂੰ ਪਹਿਲਾਂ ਨਾ ਕੰਮ ਔਖਾ ਹੋ ਗਿਆ ਸੀ ਫੋਨ ਦਾ, ਕਿਉਂਕਿ ਜਿਹੜਾ ਕੱਲ੍ਹ ਵਾਲਾ ਵਲੌਗ ਬਣਾਇਆ ਪਹਿਲਾਂ ਮੈਨੂੰ ਉਹੀ ਐਡਿਟ ਕਰਕੇ ਤੇ ਅਪਲੋਡ ਕਰਨਾ ਪੈਣਾ ਸੀਗਾ ਰਾਤ ਨੂੰ। ਫੇਰ ਮੈਥੋਂ ਅੱਜ ਦਾ ਬਣਨਾ ਇਹ ਡਿਲੀਟ ਕਰਕੇ, ਕਿਉਂਕਿ ਉਹਦੀ ਸਪੇਸ ਦੋ ਸੌ ਛਪੰਜਾ ਜੀ ਬੀ ਸੀ। ਤੇ ਉਹ ਤਾਂ ਧੰਨਵਾਦ ਕਰਦੇ ਆਪਾਂ ਲਾਲੇ ਕੇ ਯਾਰ ਦਾ, ਉਹਨੇ ਆਪਣਾ ਅਲਟਰਾ ਲਿਆਦਾ। ਆਵੇ ਤੁਹਾਨੂੰ ਵਾਇਸ ਦੀ ਕੁਆਲਿਟੀ ਦਾ ਵੀ ਫਰਕ ਪਿਆ ਹੋਊਗਾ ਪਹਿਲਾਂ ਵਾਲੀਆਂ ਵੀਡੀਓ ਨਾਲੋਂ ਤੇ ਵੀਡੀਓ ਕੁਆਲਿਟੀ ਦਾ ਵੀ। ਉਹਦੇ ਅਲਟਰਾ ਦੇ ਵਿੱਚ ਬਣਾਉਣੇ ਅੱਜ ਸਾਰਾ ਕੁਛ। ਐਸ ਚੌਵੀ ਅਲਟਰਾ ਇਹਦੇ ਵੀ ਵੇਹਨੇ ਆ ਕੀ ਕੁਛ ਫੀਚਰ ਆ।
ਹੁਣ ਤੁਹਾਨੂੰ ਜਿਹੜਾ ਪ੍ਰਾਈਵੇਟ ਪੂਲ ਰਾਤ ਕਹਿੰਦੇ ਸੀਗੇ, ਉਹ ਵੀ ਵਿਖਾਉਣਾ ਆ ਹੁਣ। ਪੂਲ ਵਗੈਰਾ ਆ ਇਹਨਾਂ ਦੇ ਕੂਬੋ ਬਣੇ ਵੇ ਆ ਸਾਰੇ, ਰਿਜ਼ਰਵ ਲਿਖਿਆ ਵਾ ਪਰ ਕੋਈ ਹੈ ਹੈ ਨਹੀਂਗਾ। ਆ ਮਾਹੌਲ ਬਹੁਤ ਵਧੀਆ ਏ, ਹਵਾ ਬਾਹਲੀ ਜ਼ਿਆਦਾ ਸਾਫ਼ ਆ। ਆ ਹੁਣ ਲੋਕ ਆਉਣ ਲੱਗੇ ਆ। ਆ ਜਿਹੜੇ ਇਹਨਾਂ ਦੇ ਬਣੇ ਵੇ ਆ ਰਿਜ਼ਰਵ, ਇਹਨਾਂ ਦੇ ਵਿੱਚ ਲੋਕ ਆਉਣਗੇ ਅੱਜ। ਆ ਆਏ ਵੀ ਗਏ ਆ।
ਨਹੀਂ
ਆ ਪੂਲ ਦੇ ਵਿੱਚ ਲੋਕ ਨਹਾਈ ਜਾਂਦੇ ਆ। ਆਹ ਪੂਲ ਆ ਇਹਨਾਂ ਦਾ, ਬੱਚੇ ਬੁੱਚੇ ਹੀ ਆਏ ਤਾਂ। ਪਤਾ ਨਹੀਂ ਕੀ ਸ਼ੈ ਫਿਰਦੀ ਆ ਉਹ ਬਗਲਾ ਬੁਗਲਾ ਚਿੱਟਾ ਹੋਵੇ, ਊਂ ਗੱਡਿਆ ਵਾ ਖੰਭਾ।
ਹੁਣ ਆਪਾਂ ਚੱਲੀਏ ਯਾਰ ਬਾਈ ਬਣ ਕੇ ਆਏ ਚਲੋ।
ਉਹ ਉਧਰ ਸਾਰੇ ਉਹ ਨਾਰੀਅਲ ਦੇ ਫਾਰਮ ਹੀ ਆ। ਜਾਣਾ ਕਿੱਥੇ ਆਉਣਾ ਹੁਣ? ਤੁਹਾਡੇ ਆੜੀ ਦਾ ਇਰਾਦਾ ਇਹ ਕਹਿੰਦਾ ਵੀ ਮੱਕੇ ਜਾਣਾ ਹੈ, ਕਿਉਂਕਿ ਇੱਥੇ ਰੌਣਕ ਮੇਲਾ ਜਿਹਾ ਇੰਨਾ ਹੈ ਨਹੀਂਗਾ ਤੇ ਊਂ ਸ਼ਾਂਤ ਜਿਹਾ, ਨਾ ਹੀ ਛੱਲਾਂ ਛੁੱਲਾਂ ਵੱਜਦੀਆਂ ਏ, ਆਈਸੋਲੇਟਡ ਜਿਹਾ ਏਰੀਆ ਵੱਜਦਾ ਏ। ਬਾਕੀ ਆ ਦੂਜੇ ਖੜੇ ਆ ਬਰਕੋ ਜਿਹੇ, ਜਿਹੜੇ ਹੁੰਦੇ ਮੱਛੀਆਂ ਵਾਲੇ ਨਹੀਂ ਹੁੰਦੇ, ਉਹ ਫੜਨ ਵਾਲੇ। ਤੇ ਉਹ ਹੁਣ ਉਹੀ ਉਹ ਕਰਨ ਲੱਗੇ ਆਪਾਂ। ਵੇਖਦੇ ਹਾਂ ਜਾਂ ਤਾਂ ਮੱਕਾ ਜਾਵਾਂਗੇ ਤੇ ਜਾਂ ਹੋ ਸਕਦਾ ਏ ਮੱਕੇ ਚੱਲ ਗਏ।
ਜਾਂ ਟੱਟਾ ਜਾਵਾਂਗੇ।
ਮੱਕੇ ਚੱਲੋ ਸਹੀ ਤੋਂ।
ਮੱਕੇ
ਉਧਰ ਬੋਕੋ ਪਿਆ ਲਿਆਵਾਂਗੇ ਤੈਨੂੰ।
ਹੁਣੀ ਖਾ ਕੇ ਤਾਂ ਹਟਿਆ ਭੈਣ ਦੇ ਨਾਲ, ਰਾਜਦਾ ਹੀ ਨਹੀਂ।
ਨਹੀਂ ਨਹੀਂ, ਬੋਕੋ ਸਬਾਓ ਪੀਣਾ ਪਾਣੀ।
ਸਾਰੇ ਇੱਧਰ ਗੇੜੇ ਕੱਢਣ ਫਿਰਦੇ ਆ ਤੇ ਆਉਣ ਨੂੰ ਫਿਰਦੇ ਆ ਇੱਧਰ ਵੀ, ਅਸੀਂ ਤਾਂ ਜਾਣ ਨੂੰ ਫਿਰਦੇ ਆ। ਤੇ ਉਹ ਤਰਾੜੀ ਖੇ- ਉਹ ਤਰਾੜੀ ਖੇਡ ਲੱਗ ਗਿਆ ਉੱਥੇ। ਕਹਿੰਦਾ ਮੈਂ ਘਰ ਬਣਾਉਣਾ, ਨਾਲ ਕੁੱਤਾ ਆ ਗਿਆ। ਚਾਹ ਨੂੰ ਜਿਹੜੇ ਇਹ ਦੋ ਦੋ ਕੌਫੀਆਂ ਪੀਤੀਆਂ ਨਾ, ਉਹ ਹਾਈਪਰ ਹੁੰਦਾ।
ਆਹ ਪੈਂਟ ਨੀਕਰ ਤੇ ਨੱਚਿਆ ਆ ਗਿਆ
ਤੂੰ ਰਮਾਨ
ਯਾਰ ਚੱਲੇ ਬਈ
ਨੀਕਰ ਤੇ ਬਾਹਰ ਆ ਗਿਆ ਭਾਈ ਨੇ ਨਹੀਂ ਕਰਾਉਣੇ ਆ।
ਇਹ ਜਾਣੇ ਆ।
ਚੁਰਾਸੀ ਲਾ
ਲੈ ਤੇ ਮਿਊਟ ਕਰ ਦੇਣਾ ਬਾਈ, ਤੂੰ ਕੀ ਲਾ ਦੇਣਾ।
ਨਹੀਂ, ਥੋੜਾ ਪੈ ਜਾਣਾ ਜੇ ਵੱਡਾ ਤੂੰ ਪੈ ਗਿਆ।
ਆ ਸਾਡਾ ਦੂਜਾ ਬਗਲਾ।
ਨਾੜੇ ਦਾ ਢਿੱਡ ਲੰਗੜ ਦਾ
ਚੱਲ ਆਏ।
ਲਾਲੇ ਕਾ ਖਿੜਿਆ ਫਿਰਦਾ। ਚੱਲ ਮਾਰ ਕੇ ਤਾਂ ਦਿਖਾ ਡਾ। ਆਵਾਜ਼ ਘੱਟ ਰੱਖ, ਆਵਾਜ਼। ਆ ਹੁਣ ਜਾਣ ਲੱਗੇ ਆ।
ਭਾਈ ਸਾਡਾ ਬਈ ਨਹਾ ਕੇ ਨਿਖਰਿਆ ਆ, ਸੋਹਣਾ ਲੱਗਣ ਲੱਗ ਪਿਆ।
ਉਹੀ ਤਾਂ। ਤੇ ਟਾਈਮ ਤਾਂ ਸਾਡਾ ਇੰਨਾ ਹੋਇਆ ਨਹੀਂਗਾ, ਪਰ ਅਸੀਂ ਹੁਣ ਮੱਕੇ ਤੇ ਚੱਲਦੇ ਆ। ਤੇ ਉਹਨਾਂ ਨੇ ਕਮਰੇ ਦੀ ਗੱਲ ਕੀਤੀ ਸੀਗੀ ਕੱਲ, ਉਹਨਾਂ ਨੇ ਕਿਹਾ ਸੀ ਕਮਰੇ ਤੋਂ ਪੁੱਛਿਆ ਸੀ ਵੀ ਵਧਾਉਂਗੇ ਕਿ ਨਹੀਂ। ਮੈਂ ਕਿਹਾ ਸਾਡਾ ਅੱਕਾ ਬੱਕਾ ਹੀ ਆ ਹਜੇ, ਵੀ ਸੋਚ ਕੇ ਦੱਸ ਦਿਓ ਤੁਹਾਨੂੰ। ਤੇ ਹੁਣ ਅਸੀਂ ਪੁੱਛਿਆ ਸੀ ਕਿ ਵਧਾਉਣਾ ਹੈ, ਉਹ ਕਹਿੰਦੇ ਰਿਜ਼ਰਵ ਹੋ ਗਿਆ ਬਈ। ਤੇ ਸਮਾਨ ਦਾ ਪੁੱਛਿਆ, ਉਹ ਕਹਿੰਦੇ ਸਮਾਨ ਇੱਥੇ ਰੱਖ ਜਾਓ ਤੇ ਕੋਈ ਚੱਕਰ ਨਹੀਂ ਦਫ਼ਤਰ ਦੇ ਵਿੱਚ। ਤੇ ਕਮਰਾ ਵਿਹਲਾ ਕਰਤਾ ਅਸੀਂ ਪਹਿਲਾਂ ਹੀ। ਤੇ ਹੁਣ ਚੱਲੇ ਆ। ਘਰ ਰਹਿ ਤਾਂ ਨਹੀਂ ਗਿਆ ਏ। ਹੁਣ ਚੱਲਦੇ ਆ ਮੱਕੇ ਤੇ। ਦੂਜੇ ਵੀ ਆ ਵੀ ਰੱਖਦੇ। ਆਇਆ ਬਾਹਰ ਆਇਆ ਯਾਰ ਨਾ।
ਆ ਵੀ ਰੱਖੋ ਓਏ।
ਉਹ ਉਹ ਆ।
ਆ ਵੀ ਰੱਖ ਦੇ ਅੰਦਰ, ਸੈੱਟ ਕਰਕੇ ਲਾ ਦੇ। ਆ ਵੀ ਰੱਖ ਦੇ ਜੁੱਤੇ ਵੀ।
ਸੁੱਬਾ ਆ ਤੋੜਤਾ ਤੂੰ ਟੋਪੀ ਦਾ ਹੈ।
ਆ ਇਹਦਾ ਵੀ ਟੁੱਟ ਗਿਆ।
ਤੇਰੇ ਵਾਲੀ ਤਾਂ ਹੀ ਟੁੱਟਿਆ, ਮੇਰੇ ਵਾਲੀ ਦਾ ਨਹੀਂ ਟੁੱਟਿਆ।
ਹਾਂ, ਇਹ ਤਾਂ ਉਹੀ ਭੈਣ ਮੈਂ ਫੜਦਾ ਖੇ ਖਰੀਦਦਾ ਸੀਗਾ, ਉੱਥੇ ਹਵਾ ਚੁੜਦੀ ਸੀ ਨਾ।
ਨਹੀਂ ਨਹੀਂ ਥੋੜੀ ਉਹ ਪਹਿਲਾਂ ਨੱਪ ਕੇ ਸਾਲਿਆ ਖਿੱਚੀ ਦੀ ਹੁੰਦੀ, ਤੂੰ ਖਿੱਚ ਊਂ ਹੀ ਖਿੱਚਤੀ।
ਹਾਂ, ਮੈਂ ਤਾਂ ਇੱਕ ਹੱਥ ਨਾਲ ਸਪੀਕਰ ਫੜਿਆ ਸੀ, ਇੱਕ ਹੱਥ ਨਾਲ ਉਹ ਵੀ।
ਆਵੇ ਦਾ ਬਟਨ ਲੱਗਿਆ ਆ, ਬਟਨ ਨੱਪ ਕੇ ਫੇਰ ਰੱਸੀ ਟਾਇਟ ਹੋਣੀ ਸੀ।
ਹੁਣ ਆਪਾਂ ਫਲ ਫਰੂਟ ਲੈਣੇ ਆ ਇੱਥੋਂ। ਲਾਲੇਗਾ ਕੀ ਲੈਣਾ?
ਇੱਕ ਤਾਂ ਸੰਤਰੇ ਲੈਣੇ ਆ। ਹਾਂ,
ਫੜ।
ਸੰਤਰੇ ਹਾਂ ਇਹਨੂੰ।
Bakit wala kayo masyadong tinda te?
Wala nga at ano ay, yung, yung ano, nagmamahal na araw.
Ah, kaya pala. Kanina rin sarado eh. Kaya, ਸ਼ਹਿਰ ਦਾ ਖਾਣਾ ਖਾਣ ਵਾਸਤੇ ਉਹ ਲੈਂਦੇ ਸੀਗੇ ਇੱਥੋਂ ਮੱਛੀ ਵਗੈਰਾ, ਤਨੀਗੀ, ਬੰਗੂਸ, ਜੋ ਵੀ ਮਿਲਕ ਫਿਸ਼ ਵਗੈਰਾ ਹੁੰਦੀ ਆ, ਤੇ ਉਹ ਇੱਥੇ ਮਿਲੀ ਨਹੀਂ ਗਈ ਕਿਉਂਕਿ ਇਹਨਾਂ ਦਾ ਮਾਲ ਨਾਰੋ ਕਰਕੇ ਬੰਦ ਆ ਸਾਰੀ ਬਲਿੰਕੀ ਵਗੈਰਾ। ਆ ਦੋ ਤਿੰਨ ਦੁਕਾਨਾਂ ਏ, ਉਹਦੇ ਛੋਟੀਆਂ ਛੋਟੀਆਂ ਪੰਗਾਂ ਏ ਪਬਲਿਕ ਮਾਰਕੀਟ 'ਚ।
ਭਰਾਵਾ ਉਹ ਲੈ ਲਾ, ਇਹ ਦੁੱਬ ਬਣਾ ਲਾਂਗੇ, ਬਹੁਤ ਆ ਯਾਰ, ਹੱਥ ਕੱਢ ਲਾ, ਇਹ ਦੁੱਬ ਬਣਾ ਲਾਂਗੇ।
ਡੁੱਬ ਬਣਾਊਗਾ ਕੌਣ? ਇੰਨਾ ਟਾਈਮ ਹੈ ਨਹੀਂ ਡੁੱਬ ਬਣਾਉਣ ਦਾ।
ਇਹ ਤਾਂ ਵਧੀਆ ਬਣਾ ਲੈਂਦਾ ਲੈਂਦਾ ਏ ਤੇ
ਲੈ ਮੈਂ ਮੈਂ ਤਾਂ ਨਹਾਉਣਾ ਭੈਣ ਚੋ,
ਉਹਦਾ ਨਹਾਉਣਾ, ਉਹ ਕਹਿੰਦਾ ਮੈਂ
ਉੱਥੋਂ
ਮੈਥੋਂ ਬਣਵਾਈ ਜਾਂਦਾ
ਨਹੀਂ ਬਣਾਉਂਦਾ।
ਉਹਨਾਂ ਤੋਂ ਬਣਾ ਲਾਂਗੇ ਫਿਰ। ਤੇ
ਤੇ ਉਹਨਾਂ ਕੋਲ ਤਾਂ ਹੋਊਗਾ, ਮੈਂ ਨਹੀਂ
ਉਹਨਾਂ ਕੋਲ
ਕਿੰਨਾ ਚਿਕਨ ਤਾਂ ਲਿਆ
ਜਾਂਦਾ।
ਚਿਕਨ ਹੋਊ, ਇਹਨਾਂ ਕੋਲ ਸਾਰਾ ਕੁਝ ਹੈਗਾ ਉੱਥੇ।
ਉੱਥੇ ਮੈਂ ਨਹੀਂ
ਮੱਕੇ
ਕਸ ਗੁਲਾਬ ਪੈਂਦਾ ਹੱਸ ਬਰਾੜਾ, ਤੂੰ ਹੀ ਦੱਸ ਡੁੱਲੇ ਵਾਲੇ ਤੇ ਆਏ ਘਰੇ ਟਾਈਮ ਦਿੰਦੀ ਨੀ ਗੁੱਟ ਤੇ ਲਫੀਨਾ ਬਾਜ ਕੁੜੇ ਜਿੱਥੇ ਪਾਉਂਦੀ ਆ ਪਵਾੜੇ ਅੱਖਾਂ ਤੇਰੀਆਂ, ਪੱਗ ਪੱਟੀ ਵਾਲੇ ਨਾਲ ਨਾਲ ਸ਼ੇਰ ਹੁੰਦੇ ਆ। ਮੈਂ ਅੱਖ ਤੇਰੀ ਕੱਪ ਤੇ ਮਿਲ ਬਿੱਲੋ ਜੱਟ ਸਾਹ ਨਾ ਕਰੇ।
ਮੂਰਲੇ ਨਾ ਲਾਈ ਜਮਾਂ ਹੀ।
ਆਵੇ ਅੱਗੇ ਗਾਂ ਆਪਾਂ ਉਹ ਬੇਬੇ ਹੀ ਕੋਲੇ ਨੀ ਬੈਠੇ ਆ, ਚੱਲਾਂਗੇ।
ਬੇਬੇ ਕੋਲ ਨਹੀਂ, ਆਪਾਂ ਰੁਕੇ ਉੱਥੇ ਸੀਗੇ ਉਹ ਤੇ ਉਹ ਤੈਨੂੰ ਕਹੀਦਾ ਨਾ ਹੁੰਦਾ।
ਆਹੋ ਆਹੋ ਹੀ ਨਾ।
ਆਇਓ ਵਾੜ ਇੱਥੇ ਪਹੁੰਚ ਗਏ ਆ। ਰੌਣਕ ਮੇਲਾ ਬਹੁਤ ਜ਼ਿਆਦਾ ਏ। ਵਾਟ ਵਾਵਾ ਲੱਗ ਗਈ ਸਾਨੂੰ, ਹੋਊਗਾ ਅੱਧਾ ਚਾਲੀ ਪੰਤਾਲੀ ਮਿੰਟ ਲੱਗ ਗਏ ਹੋਣਗੇ, ਚਾਲੀ ਹਨਾ, ਚਾਲੀ ਮਿੰਟ ਲੱਗ ਗਏ ਸਾਨੂੰ ਲਗਭਗ। ਇੱਥੇ ਆਹ ਲਿਖਾਉਣਾ ਰਿਜ਼ਰਵੇਸ਼ਨ ਸਨ ਪਏ ਆਨੰਦ ਇੱਥੇ ਲਿਖਣਾ। ਆਪਣੇ ਪ੍ਰੋਟੀਨ ਦਾ ਤਾਂ ਹੱਲ ਹੋ ਗਿਆ। ਇੱਥੇ ਮੱਛੀ ਪਈ ਆ ਤਲੀ ਵੀ, ਪਰ ਆ ਆਪਣੇ ਆਂਡੇ ਹੋ ਗਏ ਮੇਨ। ਆਂਡੇ ਵਾਹਵਾ ਸਾਰੇ ਖਾਊਂਗਾ, ਪ੍ਰੋਟੀਨ ਅੱਜ ਮੈਂ ਤੜਕੇ ਤੋਂ ਜਮਾ ਨਹੀਂ ਖਾਦਾ, ਜਮਾ ਹੀ ਪ੍ਰੋਟੀਨ ਨਹੀਂ ਸੀ।
ਇੱਥੇ ਜਾਣਾ ਕਿ ਗਾਂ ਨੂੰ ਇੱਥੋਂ ਤੱਕ ਜਾਣਾ ਕਿਤੇ ਗਾਂ ਤਾਂ ਨਹੀਂ ਜਾਣਾ ਕਿਤੇ।
ਆਵੇ ਇੱਥੇ ਨਹਾਉਣਾ ਆਪਾਂ, ਆਵੇ ਥੱਲੇ ਆ ਕਿੰਨਾ ਇਕੱਠ ਆਵੇ ਨਹਾਉਣਾ। ਮੈਨੂੰ ਮਾੜਾ ਜਿਹਾ ਟੂਰ ਵਿਖਾਦਾ ਇੱਥੋਂ ਦਾ, ਇਕੱਠ ਵਾਹਵਾ ਜ਼ਿਆਦਾ ਏ। ਤੇ ਹੁਣ ਆਪਾਂ ਜਾ ਕੇ ਵੇਖਦੇ ਆ। ਇੱਧਰ ਵੇਖੋ ਪਹਿਲਾਂ ਤਾਂ ਜਦੋਂ ਪਿਛਲੀ ਵਾਰ ਆਏ ਸੀ ਪਾਣੀ ਇੰਨਾ ਹੈ ਨਹੀਂ ਸੀ, ਹੁਣ ਬਾਹਲਾ ਜ਼ਿਆਦਾ ਪਾਣੀ ਤਾਂ ਚੜਿਆ ਪਿਆ। ਉਹ ਸਾਫ਼ ਸਭ ਤੋਂ ਜ਼ਿਆਦਾ ਬੀਚ ਆ ਇਹ ਸਾਰੇ polilio ਦਾ। ਆ ਕਿੰਨੇ ਲੋਕ ਨਹਾਈ ਜਾਂਦੇ ਉਧਰ ਬੰਕੇ ਆ। ਰੀਲਾਂ ਕਰ ਲਾ।
ਕੇਲਾ ਖਾ ਲਓ, ਮੇਰੇ ਮਾਜ ਤੇ ਕੇਲਾ ਲੈ ਲਓ।
ਕੇਲਾ ਗਿਆਨੀ ਨਹੀਂ ਕਹਿੰਦਾ ਹੁੰਦਾ। ਇਹਦੇ ਨਾਲ ਪਲਪੀਨੇ ਆਏ ਆ, ਉਹਨਾਂ ਦੀ ਤਵਚਾ ਪਤਲੀ ਹੁੰਦੀ ਆ, ਉਹ ਬੀਚ ਤੇ ਨਹਾਉਣ ਆਏ ਆ, ਉਹ ਸਨ ਸੁਨ ਬਲੌਕ ਲਾਈ ਜਾਂਦੇ ਆ, ਉਹ ਲਾਉਂਦੇ ਧੁੱਪ ਤੋਂ ਬਚਣ ਵਾਸਤੇ। ਤੇ ਇਧਰੋਂ ਆਪਣਾ ਲਾਲੇ ਕਾ ਵੀ ਲਾਈ ਜਾਂਦਾ, ਕਹਿੰਦਾ ਮੇਰੀ ਤਵਚਾ ਖਰਾਬ ਹੁੰਦੀ ਆ। ਤੇ ਹਾਂ ਹੀ ਆ ਲਾਲੇ ਕਾ, ਫੇਰ ਵੀ ਬਾਹਾਂ ਬੂਹਾਂ ਆ ਵੇ ਆ ਸਾਰੇ ਕਮਲੇ ਹੋਏ ਫਿਰਦੇ, ਆ ਹੀ ਚੜ ਗਿਆ।
ਆਪਾਂ ਕਿਹੜਾ ਗੋਰੇ ਆ। ਮੂੰਹ ਤੇ ਮੇਰੇ ਤਾਂ ਨਹੀਂ ਲੱਗੀ ਨਾ?
ਨਹੀਂ, ਬਿਨਾ ਮੂੰਹ ਤੇ ਲਾ ਤੇ ਆ ਗਿਆ। ਉਹਦੇ ਧੁੱਪ ਪੈਂਦੀ।
ਨਾ ਤੇਰੇ ਲਾਉਂਦੇ।
ਆ ਕਰ ਲਿਆ ਨਹਾਉਣਾ ਕਿ ਪਿੰਡ ਜਾਣਾ ਹੁਣ?
ਨਹਾਉਣੇ ਆ, ਭੁੱਖੇ ਨੰਗੇ ਐ ਇਸ ਕੰਮ ਤੇ ਹੋ ਗਏ।
ਹੈਲੋ ਹੈਲੋ,
ਆੜੀ ਦਾ ਵੜ ਲਿਆ,
ਆਹ ਵਾਲਾ ਇਨਵਰਟਰ ਜਾਣਾ ਉੱਤੇ ਦਾ।
ਭੁੱਖੇ ਨੰਗੇ ਐ।
ਪਤਾ ਗਾਣੀ ਜਾਣਾ ਬਾਬਾ ਲਾ ਦੋ।
ਆਹ ਬਾਹ ਵਾਲਾ ਦਿਨ ਚੱਲ।
ਲੱਗ ਜੱਟਾ ਫੋਨ ਲਾ ਲਾ ਦੀਪੇ ਨੂੰ, ਲੰਡਿਆਂ ਵਾਲੇ ਨੂੰ।
ਆਹ ਕਿਵੇਂ ਆ ਗਿਆ ਸ਼ਬੀਲ? ਆ ਵੀਹ ਲੱਖ ਦਮੜੇ ਮਾਇਆ ਆਈ ਆਈ ਆਦਾ ਗਿਆ।
ਇਹ ਛਬੀਲ ਅਗਲੇ ਸਾਲ ਵੀ ਲਾਈ ਜਾਊਗੀ, ਕਿੰਨਾ ਮਰਜ਼ੀ ਤੁਸੀਂ ਪਾਣੀ ਪੀ ਸਕਦੇ, ਪਾਣੀ ਨਾ ਮੁੱਕੂਗਾ ਇਹਦੇ ਵਿੱਚੋਂ।
ਓਏ ਬਾਬੇ ਦਾ ਵੀਰਵਾਰ ਵੀ ਮੁੱਕ ਗਿਆ ਨਾ।
ਹੂੰ
ਆ ਜਾਓ ਬਾਬੇ ਦਾ ਵੀਰਵਾਰ।
ਆਹ ਆਪਾਂ ਖਾਰੇ ਪਾਣੀ ਦੀ ਛਬੀਲ ਲਾਈ ਆ, ਕਿੰਨਾ ਮਰਜ਼ੀ ਪਾਣੀ ਪੀਓ, ਅਗਲੇ ਸਾਲ ਵੀ ਲਾਵਾਂਗੇ।
ਹਾਂ ਬੰਦ ਹੋ ਗਿਆ।
ਚੱਲੀ ਜਾਂਦਾ।
ਨਹੀਂ, ਆਵਾਜ਼ ਨਹੀਂ ਆਉਂਦੀ ਚੰਗੀ ਤਰ੍ਹਾਂ।
ਭੈਣ ਦਾ ਆਵਾਜ਼ ਵਧਾਉਣ ਵਾਲੀ।
ਫੜਾ ਦੇ ਚੱਲ।
ਉਹ ਹਾਲਾ ਆਪਣਾ ਬੈਗ ਜਿਹਾ ਰੱਖ ਲਓ ਸਹੀ ਕਰ।
ਇੱਥੇ ਹੀ ਆ ਮੈਂ। ਹਾਂ ਹਾਂ ਹਾਂ, ਉਹ ਵੀ ਆਉਂਦੇ ਆ ਕਿਹੜਾ ਸਾਰੇ ਤੇ ਗੇੜਾ ਕੱਢਦੇ ਆ, ਆਪਾਂ ਤੁਰ ਕੇ ਕੱਢਦੇ ਆ ਗੇੜਾ ਦੋਵੇਂ ਜਣੇ। ਤੇ ਵੇਖੋ ਇਕੱਠ ਬਹੁਤ ਜ਼ਿਆਦਾ, ਨਜ਼ਾਰਾ ਬਹੁਤ ਹੁੰਦਾ, ਛੱਲਾਂ ਵੱਜਦੀਆਂ ਜਦੋਂ ਪਾਣੀ ਇੰਨਾ ਠੰਡਾ ਵੀ ਨਹੀਂ ਗਰਮ ਵੀ ਨਹੀਂ, ਨਾਰਮਲ। ਚੱਡਿਆ ਸਰੀਰ ਵੇਖੋ ਸਾਡੇ ਬਾਈ ਦਾ, ਵੇਖੋ ਸਹੀ ਵੇ। ਆਹ ਲੋਕ ਫੋਟੋਆਂ ਖਿੱਚੀ ਜਾਂਦੇ ਨਾ। ਇਹੋ ਜਿਹੇ ਨਜ਼ਾਰੇ ਕਦੇ ਮਿਲਣੇ ਆ? ਚੱਡਿਆ ਚੱਡਿਆ ਸਰੀਰ ਵੇਖੋ, ਤਿੰਨਾਂ ਮਹੀਨਿਆਂ ਦਾ ਬਣਾਇਆ ਵਾ, ਚੌਥਾ ਮਹੀਨਾ ਹੁਣ ਤਾਂ, ਤਿੰਨ ਮਹੀਨੇ।
ਸਾਡੀ ਪਤੰਗ ਚੜਾਈ ਜਾਂਦਾ ਤੇ ਕਿਆ ਹੋਇਆ? ਲੱਗੂਆ ਭਾ, ਲੱਗੂਆ ਲੱਗੂਆ ਭਾ। ਪਤੰਗ ਨਹੀਂ ਚੜਾਉਣਾ, ਤੜਾਵਾਂ ਗਲਤ ਪਾਂਗਾ ਵਾ। ਇਹ ਕਿਵੇਂ ਤੜਾਵਾਂ ਪਾਂਗਾ ਇੱਕ ਰੱਸੀ ਤੇ ਹੀ ਵਿਚਾਲੇ।
ਸਾਲਾ ਮੇਰੇ ਐਨਕਾਂ ਰੁੜ ਗਈਆਂ ਪਾਣੀ 'ਚ।
ਹਰੇਕ ਦਾ ਤੇਰਾ ਆਹੀ ਕੰਮ ਆ ਬਾਬੇ। ਉੱਥੇ ਵੀ ਪਹਿਲਾਂ ਵੀ ਆਏ ਸੀ, ਉਦੋਂ ਵੀ।
ਇਹ ਪਾਣੀ ਨਿਕਲ ਗਈਆਂ।
ਬਸ ਅਬ ਮੈਂ ਤਾਂ ਉਹਦੀ ਬਣਾ ਲੈਂਦੇ।
ਡੇਢ ਦੋ ਘੰਟਿਆਂ ਤੋਂ ਪਿੱਛੋਂ ਨਹਾਈ ਜਾਂਦੇ ਆ। ਆਹ ਹੁਣੇ ਟੋਏ ਟੋਏ ਪੱਟਣ ਲੱਗ ਗਏ ਸੀਗੇ ਤੇ ਹੁਣ ਅਸੀਂ ਖਾਣੇ ਪਾਣੀ ਦਾ ਕਹਿਣ ਚੱਲੇ ਆ, ਖਾਣੇ ਪਾਣੀ ਦਾ ਕਹਿਣ ਚੱਲੇ ਆ ਹੁਣ। ਤੇ ਇਹ ਤੋਂ ਬਾਅਦ ਚ ਉਹ ਬਣਾ ਦੇਣਗੇ, ਇਹ ਤੋਂ ਬਾਅਦ ਚ ਫੇਰ ਫੇਰ ਦੁਬਾਰਾ ਫੇਰ ਉਹ ਨਹਾ ਨੂਹ ਲਵਾਂਗੇ ਤੇ ਹੱਥ ਨਹੀਂ ਜਾਵਾਂਗੇ, ਸਾਡਾ ਕੋਈ ਇਰਾਦਾ ਨਹੀਂ। ਚੱਲ ਦਗਾੜਿਆ ਆਪਾਂ ਚੱਲ ਗਏ। ਮੈਂ ਮੈਡਮ ਨਾਲ ਚੱਲਿਆ, ਆਂਟੀ ਨਾਲ। ਇਹ ਉੱਥੇ ਕਿਸੇ ਤੋਂ ਘਰੋਂ ਤੋਂ ਬਣਵਾ ਕੇ ਦਊਗੀ ਸਾਨੂੰ ਖਾਣਾ। ਵੇਖਦੇ ਕੀ ਬਣਵਾ ਸਕਦੇ ਆ। ਜੋ ਦੋ ਸਾਲ ਪਹਿਲਾਂ ਇੱਥੇ ਆਏ ਸੀ ਉਦੋਂ ਵੀ ਆਹ ਘਰ ਵਾਲੀ ਬੁੜੀ ਨੇ ਬਣਾ ਕੇ ਦਿੱਤਾ ਸੀ ਸਾਨੂੰ ਖਾਣਾ ਪਾਣੀ। ਘਰ ਬਹੁਤ ਚੰਗੇ ਲੋਕ ਆ ਇੱਥੋਂ, ਬਹੁਤ ਜ਼ਿਆਦਾ ਚੰਗੇ। ਇੱਥੇ ਬਹਿ ਕੇ ਉਦੋਂ ਖਾਧਾ ਸੀਗਾ, ਮੀਂਹ ਪੈਂਦਾ ਸੀ ਉਦੋਂ, ਸਾਨੂੰ ਚੇਤਾ ਆਈ ਮੱਠਾ ਮੱਠਾ। ਇਹਨਾਂ ਨੇ ਹੁਣ ਵੀ ਆ ਬੁੜੀ ਨੇ, ਜਿਹੜੀ ਆਂਟੀ ਫਿਰਦੀ ਟੋਪੀ ਵਾਲੀ, ਉਹਨੇ ਨਾ ਕਿੰਦੇ ਨੂੰ ਪਛਾਣ ਲਿਆ। ਕਹਿੰਦੀ ਆਪ ਹੋ ਗਈ ਇਹ ਮੁੰਡੇ ਨੂੰ ਤਾਂ ਮੈਂ ਜਾਣਦੀ ਆ, ਪਹਿਲਾਂ ਵੀ ਕਦੇ ਵੇਖਿਆ ਏ। ਮੱਛੀ ਖਾਣ ਦਾ ਇਰਾਦਾ ਸੀਗਾ, ਉਹ ਕਹਿੰਦੇ ਮੱਛੀ ਤਾਂ ਸਾਡੇ ਕੋਲ ਜਿਹੜੀ ਵੱਡੀ ਆ, ਪੂਰੀ ਵੱਡੀ ਪਈ ਆ ਟੂਨਾ, ਉਹ ਪਈ ਆ ਇੱਥੇ ਫਰਿੱਜ 'ਚ ਲਾਈ ਵੀ ਤਾਜ਼ੀ ਜਿਹੜੀ ਫੜੀ ਵੀ ਸੀ। ਤੇ ਉਹ ਹੁਣ ਕੱਟ ਨਹੀਂ ਸਕਦੇ ਆ ਕਿਵੇਂ ਵੀ ਟਾਈਮ ਲੱਗੂਗਾ ਬਣਾਉਣ ਲੱਗੇ, ਫਰੋਜ਼ਨ ਆ। ਤੇ ਉੱਥੇ ਉਹਨਾਂ ਕੋਲ ਬਾਂਗੂ ਸਭ ਪ੍ਰੀਤੋ ਕੀਤੀ ਪਈ ਆ, ਫਰਾਈ ਕੀਤੀ ਪਈ ਆ, ਮਤਲਬ ਕਿ ਜਿਹੜੀ ਮਿਲਕ ਫਿਕਸ ਹੁੰਦੀ ਆ ਹੁਣ। ਤੇ ਇੱਕ ਉਹਨਾਂ ਕੋਲ ਉਹ ਪਏ ਆ ਉਹ ਜਿਹੜੇ ਆਂਡੇ ਉਂਡੇ ਵਗੈਰਾ ਹੋਰ ਆ। ਤੇ ਜੇ ਕਹਿੰਦੇ ਉਹਨਾਂ ਵਿੱਚੋਂ ਖਾ ਸਕਦੇ ਆ ਠੀਕ ਆ, ਨਹੀਂ ਤਾਂ ਜੇ ਹੋਰ ਬਣਾਉਣਾ ਏ ਤਾਂ ਟਾਈਮ ਲੱਗੂਗਾ ਤੇ ਨਾਲੇ ਉਹ ਕਰ ਸਕਦੇ ਆ ਬਈ ਤੁਸੀਂ ਇਨੋ ਵਗੈਰਾ ਜਿਹੜਾ ਦੂਜਾ ਨਹੀਂ ਦਾ ਪ੍ਰੋਸੈਸ ਫੂਡ ਹੋ ਗਿਆ, ਉਹ ਸੌਸੇਜਸ ਹੋ ਗਏ, ਉਹ ਜਗ੍ਹਾ ਅਸੀਂ ਕਰ ਸਕਦੇ ਹਾਂ ਇਸ ਵੇਲੇ। ਤਾਂ ਹੁਣ ਵੇਹਨੇ ਉਹਨਾਂ ਨੂੰ ਪੁੱਛਦੇ ਹਾਂ। ਜੰਟ ਬੈਠਾ ਓਏ।
ਜੰਟ ਬੈਠਾ, ਉਹਨੇ ਬਹੁਤ ਮੁੰਬਈ ਲੁੱਟੇ ਆ ਪੰਜਾਬੀ।
ਹਾਂ
ਧੱਕਾ ਵਾ ਕੀਤਾ, ਪੰਜ ਪੰਜ ਲੱਖ ਦੀ ਤਾਰ ਦਿੰਦਾ ਨਾ, ਪੇਪਰ ਬਣਾ ਕੇ ਦਿੰਦਾ ਨਾ,
ਹਾਂ
ਇੱਧਰ ਦੀ ਤਾਰ ਦਾ ਤਾਂ ਕਿ ਵਿਖਾਉਣ ਲਿਆ ਯਾਰ, ਇੱਥੇ ਤਾਰ ਦਾ
ਕੰਮ ਪਾਉਂਦਾ।
ਆ ਵੇ ਆਪਾਂ ਨੂੰ ਇੱਧਰ ਹੀ ਤਾਰਿਆ ਹੁਣ।
ਲਿਆ ਕੇ
ਆ ਕਹਿੰਦੇ ਘੁਮਾਉਣ ਲਿਆਏ
ਆ ਚਾਰ ਬਾਤੇ ਸੱਦੇ ਆ, ਇਹਨਾਂ ਨੂੰ ਘੁਮਾਉਣ ਲਿਆਇਆ।
ਯਾ ਬਾਸ ਆ।
ਜਦ ਸਾਰੇ ਜੰਟ ਦੀ ਗੇਮ ਬੰਦ ਹੋ ਜਾਂਦੀ, ਉਦੋਂ ਸ਼ੁਰੂ ਕਰਦਾ ਏ।
ਧੰਨਵਾਦ। ਹਾਂ, ਹੱਥ ਪਰਾਂ ਕਰ, ਹੱਥ ਪਰਾਂ ਕਰ ਮੁੰਡਿਆ।
ਇਹ ਆਪਸ
ਆਪ ਆਪ
ਕਰੇਲਾ।
ਤੁਮ ਇਸਮੋ ਆ ਇੰਨਾ ਖਾ ਸਾਡੇ ਰੱਜ ਗਏ। ਪ੍ਰੋਟੀਨ ਪੂਰਾ ਤਾਂ ਨਹੀਂ ਹੋਇਆ, ਊਂ ਕਾਫੀ ਹੱਦ ਤਾਈਂ ਸੈੱਟ ਲਿਆ। ਮੱਛੀ ਸੀਗੀ ਤੇ ਅੰਪਲ ਆਇਆ ਸੀਗਾ, ਮਤਲਬ ਕਿ ਕਰੇਲੇ ਦੀ ਭੁਰਜੀ ਬਣਾ ਕੇ, ਕਰੇਲੇ ਤੇ ਆਂਡੇ ਦੀ ਭੁਰਜੀ ਉਹ ਹੋ ਗਏ, ਤੇ ਦੋ ਦੋ ਆਂਡੇ ਅਸੀਂ ਊਂ ਖਵਾ ਲਏ ਨਾਲ ਉਬਲੇ ਵੇ ਖਾ ਲਏ, ਉਬਲਾ ਹੁਆ ਅੰਡਾ। ਤੇ ਪਾਣੀ ਪੂਣੀ ਪੀ ਕੇ ਦੁਬਾਰਾ ਫੇਰ ਕਿਰਾ ਨਹਾਉਣ ਜਾਂਦੇ ਆ। ਇਹ ਤੋਂ ਬਾਅਦ ਚ ਵੇਖਾਂਗੇ ਕਿੰਨੇ ਕੁ ਵਜੇ ਤੁਰਨਾ ਜਾਣਾ ਕਰਨਾ। ਆ ਇੱਥੇ ਰਾ ਆ ਇੱਥੇ ਇਹਨਾਂ ਕੋਲ ਰੱਖ ਗਏ ਸੀਗੇ, ਆ ਬਾਈ ਕੋਲ, ਮੋਟੇ ਕੋਲ ਟ੍ਰਾਈਪੋਡ ਵਗੈਰਾ। ਲੋਕ ਨਹਾਈ ਜਾਂਦੇ। ਨਹੀਂ, ਧੁੱਪ ਕਿੰਨੀ ਵੱਧ ਗਈ ਏ, ਚਮਕਣ ਲੱਗ ਗਏ। ਧੁੱਪ ਕਿੰਨੀ ਜ਼ਿਆਦਾ ਵੱਧ ਗਈ। ਆ ਯਾਰ ਉੱਥੇ ਚੱਲੇ ਹੁਣ।
ਉਹ ਇੱਧਰ ਚੱਲੀਏ ਜਵਾਕਾਂ ਦੀਆਂ ਕੋਲੇ।
ਉਹੀ ਮੈਂ ਕਹਿੰਦਾ ਆ ਚੱਡੇ ਚੱਲ ਗਏ ਆਪਾਂ। ਹਾਂ ਆ ਵੀ ਆਹ ਪੱਥਰ ਕਹਿੰਦਾ ਸੀ, ਇਹ ਬਾਹਲਾ ਉੱਚਾ ਨੀ ਗਾ, ਇਹ ਆ ਉੱਚਾ ਨੀ ਗਾ। ਸਹੀ ਆ, ਇਹ ਕਿਹੜਾ ਇਹ ਤਾਂ ਇੰਨਾ ਹੀ ਆਉਣਾ ਇਹਨੇ, ਸਾਰਾ ਰਾਹ ਹੀ ਆਈ ਆ। ਪਾਣੀ ਆਉਂਦਾ ਇੱਥੋਂ ਤਾਂ, ਇਹ ਸਾਰਾ ਆਈ ਆ ਇੱਥੇ ਪੱਥਰ ਹੀ ਪੱਥਰ। ਪੱਥਰ ਤਿੱਖੇ ਕਿੰਨੇ ਓਏ, ਕਿੰਨੇ ਤਿੱਖੇ ਪੱਥਰ ਆ। ਧੁੱਪ ਬਹੁਤ ਆ। ਹੁਣ ਅਸੀਂ ਚੱਲੇ ਆ ਕਿਰਾ ਇੱਥੋਂ, ਹੁਣ ਅਸੀਂ ਚੱਲੇ ਆ ਕਿਰਾ ਇੱਥੋਂ ਮੱਕੇ ਤੋਂ ਦੁਬਾਰਾ ਫੇਰ ਉੱਥੇ ਚੱਲੇ ਆ, ਕੀ ਦੂਜੇ ਰਾਹ ਵੇ ਦੀ ਚੱਲੇ ਆ। ਸਾਨੂੰ ਉੱਥੇ ਮਿਲੇ ਸੀਗੇ ਬੰਦੇ, ਉਹਨਾਂ ਨੇ ਦੱਸਿਆ ਵੀ ਤੁਹਾਨੂੰ ਅਸੀਂ ਵੇਖਿਆ ਪਹਿਲਾਂ ਵੀ ਤੇ ਤੁਸੀਂ ਇੱਧਰ ਦੀ ਆਏ ਆ। ਅਸੀਂ ਕਿਹਾ ਹਾਂ। ਕਹਿੰਦੇ ਇੱਧਰ ਦੀ ਜ਼ਿਆਦਾ ਨੇੜੇ ਆ, ਅੱਧਾ ਘੰਟੇ ਲੱਗਦਾ ਏ। ਹੁਣ ਉਹ ਕਿਰਾ ਉੱਥੇ ਚੱਲੇ ਆ, ਇਹ ਤੋਂ ਬਾਅਦ ਚ ਵੇਹਣੇ ਆ। ਆਹ ਮਾਹੌਲ ਵੇਖੋ, ਨਾਰੀਅਲ ਦੇ ਪੇੜ ਲਾ ਲਿਆ ਵੇਖ।
ਉਹ ਭਾਈ ਇੱਥੇ ਨਿਰੇ ਬੁੱਕ ਕਿਤੇ ਇੰਡੀਆ ਮਿਲਦਾ ਹੀ ਨਹੀਂ।
ਆ ਗੁਫਾ ਦੀ ਖੇਤੀ ਆ ਇੱਧਰ। ਲੋ ਤੰਬੂ ਲੈ
ਆਪਾਂ ਇੱਥੇ ਜਾਣਾ।
ਇਹ ਤੇ ਨਾ ਜਾਣਾ, ਦੂਜੇ ਮਗਰ ਲੱਗੇ ਖੜੇ ਆ ਵੱਡੇ ਜਹਾਜ਼। ਕੱਲ ਬਾਹਲਾ ਇਕੱਠ ਸੀਗਾ, ਅੱਜ ਤਾਂ ਜਮਾਂ ਵੇਲ ਪਈ ਆ।